ਹੋਰ ਵੀਰ ਜੀ, ਕੀ ਗੱਲ ਹੋ ਗਈ ਟਰੈਕਟਰ ਨੂੰ?
ਇਹ ਹੋਇਆ ਤਾਂ ਨਹੀਂ ਵਿਪਨ ਕੱਖ ਵੀ।
ਹਾਂ।
ਉਹ ਮੈਂ ਸਫਾਈ ਸਫਾਈ ਕਰ ਲਈ, ਚਿਰਾਂ ਦਾ ਖਲੋਤਾ ਸਿਆਲ ਦਾ ਹੀ, ਤੇ ਨਾਲੇ ਮੈਂ ਸਰਵਿਸ ਕਰਾ ਲਈ ਇਹਦੀ ਹਨਾ।
ਆਹੋ, ਠੀਕ ਹੈ, ਠੀਕ ਹੈ। ਆਹੋ, ਚਲੋ ਲਾ ਆਹੋ, ਲੋੜ ਪੈਣੀ ਆ।
ਪੱਠੇ ਬੀਜਣੇ ਸੀ ਥੋੜੇ ਜਿਹੇ। ਆ ਪੱਠੇ ਬੀਜਣੇ ਤੇ ਮੈਂ ਪੱਠੇ ਬੀਜ ਲਈਏ ਨਾ।
ਠੀਕ ਹੈ, ਠੀਕ ਹੈ।
ਮੀਂਹ ਪਿਆ, ਪੈਲੀ ਵੱਤੇ ਆ ਗਈ ਆ, ਤੇ ਮੈਂ ਬੀਜ ਲਈ ਪੱਠੇ ਥੋੜੇ ਜਿਹੇ, ਡੰਗਰ ਡੁੰਗਰ ਵੀ ਰੱਖਣੇ ਗਾੜੀ ਕਿ ਨਹੀਂ।
ਆਹੋ, ਚਲੋ ਨਹੀਂ ਠੀਕ ਹੋਇਆ ਚੰਗਾ ਕਿ। ਆਹੋ, ਠੀਕ ਹੈ।
ਮੈਂ ਪਤਾ ਕੀ ਆਖਣ ਡਿਆ ਮੈਂ ਪਰ ਮੱਝ ਲਈ ਇੱਕ ਲਵੇਰਾ ਘਟ ਗਿਆ, ਗਾਈ ਦੁੱਧ ਨੀ ਦਿੰਦੀ ਹੁਣ।
ਹਾਂ ਹਾਂ। ਉਹ ਚੱਲ ਤਨਖਾਹ ਮਿਲਦੀ ਫਿਰ ਲੈ ਲੈਂਦੇ, ਕੋਈ ਗੱਲ ਨਹੀਂ।
ਆਹੋ, ਮੈਂ ਕਿਹਾ ਮੱਝ ਲਈਏ ਤੇ ਕੁਛ ਦੁੱਧ ਪਾ ਦਿਆ ਕਰਾਂਗੇ, ਉਹ ਨਿਆਣੇ ਤੇ ਖਾਣਗੇ ਹੀ।
ਆਹੋ, ਚਲੋ ਕੋਈ ਨਹੀਂ, ਚੱਲ ਚੱਲ ਮੰਮੀ ਨੂੰ ਪੁੱਛ ਲੈਨੇ, ਮੰਮੀ ਨੂੰ ਪੁੱਛ ਲੈਨੇ, ਕਰ ਲੈਨੇ ਸਲਾਹ ਮੰਮੀ ਨਾਲ।
ਦੁੱਧ ਥੋੜਾ ਵਾ, ਗੱਲ ਨਹੀਂ ਬਣਦੀ। ਮੰਮੀ ਨਾਲ ਸਲਾਹ ਕਰ ਲਈਏ ਤੇ ਉਹਨੂੰ ਪੁੱਛ ਕੇ ਮੱਝ ਲਾਈਏ ਇੱਕ।
ਆਹੋ, ਚਲੋ ਕਰ ਲਓ ਸਲਾਹ, ਕਰ ਲਓ ਮੰਮੀ ਨਾਲ ਸਲਾਹ।
ਹੈਂ, ਆ ਜਾ।
ਚਲੋ।
ਪੂਜਾ, ਗੰਢੇ ਲਿਆ ਚੀਰਦਾ, ਮੁੰਡੇ ਨੇ ਆਣ ਕੇ ਰੋਟੀ ਖਾਣੀ ਆ।
ਵੇਖਾਂ ਕਿੱਦਾਂ ਮੁੰਡੇ ਦਾ ਫਿਕਰ ਚੜਿਆ ਇਹਨਾਂ ਨੂੰ। ਮੇਰੀ ਕੁੜੀ ਤੇ ਸਾਰ ਵਿਚਾਰੀ ਇਦਾਂ ਹੀ ਬੈਠੀ ਆ, ਉਹਦਾ ਤਾਂ ਕਿਸੇ ਨੂੰ ਪਤਾ ਨਹੀਂ ਵੀ ਉਹਨੇ ਕੁਝ ਖਾਣਾ ਕਿ ਨਹੀਂ ਖਾਣਾ। ਮੁੰਡੇ ਦਾ ਕਿੱਡਾ ਹੇਜ ਚੜਿਆ ਆ, ਲੈ ਆ ਛੇਤੀ ਬਣਾ ਦਈਏ ਕੁਛ। ਦੇ ਹੀ ਆਵਾਂ ਪਹਿਲਾਂ, ਇਹਨਾਂ ਨੇ ਨਾ ਰੌਲਾ ਹੀ ਪਾਉਂਦੇ ਰਹਿਣਾ ਏਦਾਂ। ਆ ਲਓ ਮੰਮੀ ਜੀ, ਕੱਟ ਦੋ ਗੰਢੇ।
ਚੱਲ ਮੈਂ ਕੱਟ ਦਿੰਨੀ ਆ ਤੇ ਬਣਾ ਲਾ ਕੋਹ, ਸਵੇਰੇ ਤੇ ਉਹ ਤੁਸੀਂ ਪਰੌਂਠੀਆਂ ਲਾ ਦਿੰਦੀਆਂ ਈ ਤੇ ਹੁਣ ਢਿੱਡ ਭਰ ਕੇ ਕੋ ਖਾ ਲੂਗਾ।
ਤੇ ਮੰਮੀ ਜੀ, ਤੁਹਾਨੂੰ ਤੇ ਬੜੀ ਫਿਕਰ ਹੁੰਦੀ ਆ ਤੇ ਉਹਦੀ ਮਾਂ ਨੂੰ ਤੇ ਪਤਾ ਨਹੀਂ ਹੈਗਾ ਵੀ ਕੁਛ ਬਣਾਉਣਾ ਨਹੀਂ ਬਣਾਉਣਾ, ਉਹਦਾ ਮੁੰਡਾ ਆਉਣ ਵਾਲਾ।
ਤੇ ਤੂੰ ਬਗਾਨੀ ਆ ਕਿ ਜਾਂ ਮੁੰਡਾ ਬਗਾਨਾ ਵਾ?
ਮੰਮੀ, ਗੱਲ ਬਗਾਨੇ ਦੀ ਨਹੀਂ ਹੈਗੀ, ਮੇਰੀ ਕੁੜੀ ਦਾ ਕੋਈ ਕਿੰਨਾ ਕੁ ਧਿਆਨ ਰੱਖਦਾ ਆ।
ਤੇ ਉਹਦਾ ਵੀ ਧਿਆਨ ਰੱਖਦੇ, ਹੋਰ ਕਿੱਦਾਂ ਰੱਖਦਾ ਧਿਆਨ?
ਪਤਾ ਨਹੀਂ ਤੁਹਾਨੂੰ ਹੀ ਜ਼ਿਆਦਾ ਹੇਜ ਚੜਿਆ ਉਹਨਾਂ ਦਾ।
ਏਦਾਂ ਨਹੀਂ ਕਰੀਦਾ ਹੁੰਦਾ, ਏਦਾਂ ਦੀਆਂ ਗੱਲਾਂ ਨੀ ਚੰਗੀਆਂ ਲੱਗਦੀਆਂ ਹੁੰਦੀਆਂ। ਦੋ ਗੰਢੇ ਫੜਾਉਂਦਿਆਂ ਇਹਨੂੰ ਜ਼ੋਰ ਆ ਗਿਆ। ਦੱਸ ਮੁੰਡੇ ਇਕੱਲੇ ਨੇ ਖਾਣੀ ਆ? ਸਾਰਿਆਂ ਨੇ ਖਾਣੀ ਆ। ਹੁਣ ਦੱਸ ਵੀ ਵੱਡੀ ਹੁਣ ਕੀ ਕਰੇ, ਜਾਂ ਵੀ ਹੁਣ ਗੋਹੇ ਪ- ਕਰੇ ਉਹਦਾ ਡੰਗਰ ਵਸੇ ਦਾ। ਇਹਨੂੰ ਹੁਣ ਦੋ ਰੋਟੀਆਂ ਪਕਾਉਂਦਿਆਂ ਭਾਰ ਆਉਂਦਾ ਵਾ। ਆਹ।
ਹੋਰ ਮੰਮੀ ਜੀ, ਕੀ ਬਣਾਉਣ ਲੱਗੇ ਅੱਜ?
ਬਣਾਉਣਾ ਕੀ ਆ? ਤੂੰ ਕੀ ਖਾਣਾ ਵਾ? ਮੈਂ ਤੇ ਆਲੂਆਂ ਦੀ ਸਬਜ਼ੀ ਲੱਗੀ ਬਣਾਉਣ, ਉਹਨਾਂ ਨੂੰ ਕਹਿਣ ਡਈ ਬਣਾ ਦੇ ਪੂਜਾ ਨੂੰ।
ਚੱਲ ਜੋ ਜੋ ਬਣਾ ਲਓ, ਖਾ ਲਾਂਗੇ ਫਿਰ।
ਹਾਂ, ਤੇ ਤੂੰ ਕਿੱਥੋਂ ਆਇਆ?
ਮੈਂ ਬਾਹਰੋਂ ਆਇਆ ਜਰਾ, ਤੇ ਵੱਡਾ ਵੀਰ ਕਹਿਣ ਡਿਆ ਲਵੇਰਾ ਘਟ ਗਿਆ ਤੇ ਮੱਝ ਹੀ ਲੈ ਲਈ ਆਪਾਂ।
ਹਾਂ, ਗੱਲ ਤੇ ਠੀਕ ਵਾ, ਮੱਝ ਨਾ ਲੈ ਹੀ ਲਈਏ। ਕਰਨ ਵੀ ਜਵਾਨ ਹੋਣ ਡਿਆ ਵਾ ਤੇ ਘਰ ਦੇ ਦੁੱਧ ਨਾਲ ਦੀ ਰੀਸ ਨਹੀਂ ਆ, ਤੇ ਡੇਅਰੀ ਤੇ ਵੀ ਪਾਈ ਜਾਵਾਂਗੇ ਹਨਾ। ਤੇ ਚੱਲ ਪੱਠੇ ਕੱਠੇ ਤੇ ਤੂੰ ਪਾਉਣਾ, ਤੇ ਫਿਰ ਹੁਣ ਇਹ ਵਾ ਵੀ ਚੱਲ ਸਰਦਾ ਜਾਊ ਘਰ ਦਾ ਵੀ, ਤੇ ਕਰਨ ਵੀ ਕੱਲ ਨੂੰ ਭਰਤੀ ਭੁਰਤੀ ਹੋਣਾ ਵਾ, ਤੇ ਫਿਰ ਦੁੱਧ ਪਾਣੀ ਤੇ ਚਾਹੀਦਾ ਹੀ ਆ, ਤੇ ਮੁੱਲ ਦੇ ਦੁੱਧ ਨਾਲ ਕੀ ਬਣਨਾ ਵਾ? ਤੇ ਮੇਰੀ ਤੇ ਸਲਾਹ ਵਾ ਤੇ ਲੈ ਹੀ ਲਓ ਮ- ਮੱਝ।
ਚਲੋ ਠੀਕ ਹੈ ਮੰਮੀ, ਏਦਾਂ ਕਰਦੇ ਵੀ ਚਾਲੀ ਪੰਜਾਹ ਹਜ਼ਾਰ ਦੀ ਨਾ ਮਾੜੀ ਮੋਟੀ ਮੱਝ ਲੈ ਲੈਨੇ ਆ।
ਹੂੰ।
ਨਹੀਂ ਵੀਰ ਜੀ, ਮਾੜੀ ਮੱਝ ਨਹੀਂ ਲੈਣੀ ਆਪਾਂ, ਮੱਝ ਲੈਣੀ ਸੱਤਰ ਅੱਸੀ ਹਜ਼ਾਰ ਵਾਲੀ, ਜਿਹੜਾ ਦੁੱਧ ਵੀ ਜਿਹੜਾ ਥੋੜਾ ਬਹੁਤਾ ਡੇਅਰੀ ਤੇ ਪਿਆ ਕਰੀਏ।
ਠੀਕ ਹੈ ਨਾ?
ਗੱਲ ਤੇਰੀ ਵੀ ਠੀਕ ਵਾ।
ਚੱਲ ਵੇਖ ਲਓ ਮੰਮੀ, ਜਿੱਦਾਂ ਆਂਦਾ ਵਾ ਵਿਪਨ ਇਦਾਂ ਕਰ ਲੈਨੇ।
ਹੈਂ? ਆਹ
ਗੱਲ ਤਾਂ ਮੰਮੀ ਤਾਂ ਠੀਕ ਆ, ਪਰ ਇੰਨੇ ਪੈਸੇ ਆਉਣਗੇ ਕਿੱਥੋਂ? ਮੇਰੇ ਕੋਲ ਚਾਲੀ ਕੁ ਹਜ਼ਾਰ ਰੁਪਈਆ ਵਾ ਤੇ ਦਸ ਹਜ਼ਾਰ ਮੈਂ ਦੋਧੀ ਨੂੰ ਆਖਿਆ ਵਾ, ਤੇ ਟੋਟਲ ਪੰਜਾਹ ਹੋ ਗਿਆ, ਤੇ ਪੰਜਾਹ ਦੀ ਮੱਝ ਲਿਆ ਸਕਦੇ ਆਪਾਂ ਤੇ।
ਹੂੰ
ਓਹੋ, ਪੈਸੇ ਦੀ ਟੈਨਸ਼ਨ ਨਾ ਲਓ ਵੀਰ ਜੀ, ਪੈਸੇ ਮੇਰੇ ਇੱਕ ਦੋ ਦਿਨ ਤੱਕ ਪੈਣੇ ਆ ਤੇ ਆਪਾਂ ਵਧੀਆ ਮੱਝ ਲੈਣੀ। ਚੰਗਾ, ਕੋਈ ਗੱਲ ਨਹੀਂ।
ਆਹੋ ਫਿਰ ਹੁਣ ਸੁਣ ਲਾ, ਹੁਣ ਮੱਝ ਫਿਰ ਚੰਗੀ ਵੇਖ ਲਾ ਕਿਤੇ,
ਚਲੋ ਠੀਕ ਹੈ ਮੰਮੀ, ਜਿੱਦਾਂ ਤੁਸੀਂ ਆਂਦੇ ਹੀ ਹੋ।
ਹਨਾ? ਤੇ ਫਿਰ ਜੇ ਸੇਵਾ ਵੀ ਕਰਨੀ ਆ ਤੇ ਫਿਰ ਚੰਗੀ ਆ ਹੁਣ ਤੇ।
ਨਹੀਂ, ਕੋਈ ਗੱਲ ਨਹੀਂ, ਪੈਸੇ ਦੀ
ਵੇਖ ਲੈ ਫਿਰ
ਆਹੋ, ਜਦੋਂ
ਟੈਨਸ਼ਨ ਨਹੀਂ ਲਓ। ਹਾਂ, ਵੇਖ ਲੈ ਵੇਖ ਲੈ, ਕੋਈ ਨਹੀਂ ਕੋਈ ਨਹੀਂ।
ਹੁਣ, ਵੇਖ ਆਵੇਂ ਕਿਤੇ ਹਨਾ। ਚੱਲ ਤੂੰ ਫਿਰ ਵੇਖ ਆਵੀਂ।
ਜਦੋਂ ਪੱਠੇ ਪਾਉਣੇ ਫਿਰ ਚੰਗੀ ਨੂੰ ਤੇ ਮਾੜੀ ਨੂੰ ਕੀ ਹੈ ਨਾ।
ਹਾਂ ਹਾਂ ਤੇ ਤੂੰ
ਚਲੋ ਠੀਕ ਆ, ਜੇ ਤੂੰ ਆਨਾ ਤੇ ਫਿਰ ਚੰਗੀ ਲੱਲੀ ਨੇ ਆ, ਤੇ ਮੈਂ ਤੇ ਪੱਠੇ ਹੀ ਪਾਉਣੇ ਆ।
ਆਹੋ, ਕੋਈ ਗੱਲ ਨਹੀਂ,
ਕਿਉਂ ਮੰਮੀ?
ਆਹੋ ਨਹੀਂ ਇਹ ਠੀਕ ਵਾ, ਸਲਾਹ ਚੰਗੀ ਆ। ਤੇ ਤਨਖਾਹ ਕਿਦਣ ਮਿਲਣੀ ਆ?
ਇੱਕ ਦੋ ਦਿਨ ਤੱਕ ਪੈ- ਮਿਲ ਹੀ ਜਾਣੀ ਮੈਂ।
ਆਹੋ ਤੇ ਫਿਰ ਦੇ ਲਿਆ ਕੇ ਤੇ ਫਿਰ ਮੱਝ ਲਿਆਵੇ ਹਨਾ।
ਕੋਈ ਗੱਲ ਨੀ, ਮੈਂ ਲਿਆ ਕੇ ਦੇ ਦਿੰਦਾ ਵਾ ਤੇ ਤੁਸੀਂ।
ਆ ਮੱਝ ਮੈਂ ਆਖਿਆ ਦਲਾਲ ਨੂੰ ਨੇ ਲੱਭ ਦੇਣੀ ਆ, ਤੇ
ਹਾਂ
ਹਾਂ, ਠੀਕ ਹੈ,
ਆਪਾਂ ਇੱਕ ਦੋ ਦਿਨ ਚ ਮੱਝ ਲੈ ਆਉਨੇ ਆ।
ਆਹੋ ਉਹ ਤੇ ਹੈ ਹੀ ਆ। ਤੇ ਨਾਲੇ ਸਾਰਾ ਕੰਮ ਚੰਗੇ ਹੋ ਜਾਣਗੇ ਮੱਝ ਦੇ ਨਾਲ, ਡੇਅਰੀ ਤੇ ਪਾਈ ਜਾਵਾਂਗੇ, ਨਾਲੇ ਘਰ ਦਾ ਸਾਰੀ ਜਾਵਾਂਗੇ ਹਨਾ।
ਆਹ ਠੀਕ ਆ ਮੰਮੀ। ਹਾਂ,
ਆਹੋ ਤੇ ਹੁਣ ਰੋਟੀ ਪਾਣੀ ਕਿੱਦਾਂ ਖਾਣਾ ਵਾ?
ਕੋਈ ਨਹੀਂ, ਖਾ ਲਈ ਮੰਮੀ ਰੋਟੀ ਪਾਣੀ, ਕੋਈ ਨਹੀਂ ਖਾ ਲੈਂਦੇ ਆ।
ਹੂੰ ਅੱਛਾ ਚੱਲ ਫਿਰ ਤੂੰ ਵੀ ਆਰਾਮ ਰੂਮ ਕਰ ਜੇ ਅੱਜ ਛੁੱਟੀ ਆ ਤੇ।
ਕੋਈ ਗੱਲ ਨਹੀਂ, ਕਰ ਲੈਂਦੇ।
ਆ ਨਹਾ ਧੋ ਲਾ, ਰੈਸਟ ਕਰ, ਕੋਈ ਨਹੀਂ ਅੱਜ ਤੂੰ ਹੈਂ, ਆ ਛੁੱਟੀ ਅੱਜ ਤੈਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲ ਠੀਕ ਹੈ ਮੰਮੀ, ਮੈਂ ਮਾੜਾ ਵੇਖਾਂ ਤੇ ਕੰਮ ਕੁਮ ਹੈ, ਤੁਸੀਂ ਬਣਾਓ ਰੋਟੀ ਰੋਟੀ।
ਹਾਂ ਅੱਛਾ ਅੱਛਾ ਚੱਲ ਕਰ ਲਾ ਕਰ ਲਾ। ਚੱਲ ਫਿਰ ਜਾ ਤੂੰ ਵੀ ਹੁਣ ਆਰਾਮ ਰੂਮ ਕਰ ਜਾ ਕੇ, ਨਹਾ ਨਹਾਉਣਾ ਤੇ ਨਹਾ ਲਾ।
ਚਲੋ ਠੀਕ ਹੈ ਜੀ, ਚਲ ਮੈਂ ਨਹਾ ਲੈਣਾ ਫਿਰ।
ਉਹਨੂੰ ਆਵਾਜ਼ ਘੱਟ ਕਰ ਮਾੜੀ ਜੀ, ਆਵਾਜ਼ ਘੱਟ ਕਰ, ਘੱਟ ਰੱਖੀ ਆਵਾਜ਼।
ਵੇਖਾਂ ਕੁੜੀ ਨੂੰ ਕਿੱਦਾਂ ਫੋਨ ਫੜਾਇਆ ਵਾ। ਉਹ ਇਹਨੂੰ ਘੱਟ ਫੋਨ ਫੜਾਇਆ ਕਰ, ਪੜ੍ਹਨ ਪੁੜਨ ਦਾ ਟਾਈਮ ਦੇ ਦਿਆ ਕਰ ਇਹਨੂੰ।
ਉਹਨੂੰ ਤਾਂ ਮੈਂ ਪੜਨ ਬਿਠਾ ਹੀ ਦਵਾਂਗੀ ਨਾ। ਤੁਸੀਂ ਮੈਨੂੰ ਪਹਿਲਾਂ ਇੱਕ ਗੱਲ ਦੱਸੋ।
ਲੈ, ਕਿਹੜੀ ਗੱਲ?
ਮੈਂ ਸਾਰੀਆਂ ਹੀ ਇੱਥੇ ਗੱਲਾਂ ਸੁਣਦੀ ਹਾਂ ਤੁਹਾਡੀਆਂ, ਇੰਨੇ ਭੋਲੇ ਨਾ ਬਣੋ। ਕੀ ਕਹਿਣ ਡੇ ਤੁਸੀਂ ਮੰਮੀ ਨੂੰ? ਪੰਜਾਹ ਹਜ਼ਾਰ ਵਾਲੀ ਮੱਝ ਨਹੀਂ ਲੈਣੀ, ਸੱਠ ਸੱਤਰ ਹਜ਼ਾਰ ਵਾਲੀ ਲੈਣੀ ਹੈ, ਇਹੋ ਕਹਿ ਕੇ ਆਏ ਹੋ ਨਾ?
ਆਹ, ਫਿਰ ਕੀ ਹੋਇਆ?
ਤੇ ਤੁਸੀਂ ਮੇਰੇ ਨਾਲ ਸਲਾਹ ਕੀਤੀ? ਤੁਸੀਂ ਮੈਨੂੰ ਇੱਕ ਵਾਰੀ ਵੀ ਦੱਸਿਆ?
ਸਲਾਹ ਕਰਨ ਵਾਲੀ ਕਿਹੜੀ ਗੱਲ ਇਹਦੇ ਵਿੱਚ ਵੀ?
ਲੈ ਦੱਸ, ਆਪਣੀ ਬੰਦੇ ਦੀ ਕੋਈ ਸਲਾਹ ਨਹੀਂ ਹੁੰਦੀ ਹੈਗੀ? ਤੁਸੀਂ ਕੁਛ ਆਪਣੀ ਥੋੜੀ ਬਹੁਤੀ ਸੇਵਿੰਗ ਰੱਖੋ, ਕੱਲ ਨੂੰ ਸਾਡੀ ਕੁੜੀ ਜਵਾਨ ਹੋਣ ਡਈ ਆ, ਅਸੀਂ ਉਹਦਾ ਕੁਛ ਨਹੀਂ ਸੋਚਣਾ ਹੈਗਾ।
ਚੰਗੇ ਚੰਗੇ ਕੰਮ ਲਈ ਸਲਾਹ ਦੀ ਲੋੜ ਨਹੀਂ ਹੁੰਦੀ, ਚੰਗਾ ਕੰਮ ਕਰ ਲੈਣਾ ਚਾਹੀਦਾ।
ਤੁਸੀਂ ਆਪਣੀਆਂ ਮਰਜ਼ੀਆਂ ਬਹੁਤ ਕਰਦੇ ਹੋ। ਇੱਕ ਵਾਰੀ ਮੈਨੂੰ ਪੁੱਛਦੇ ਤਾਂ ਸਹੀ, ਮੈਨੂੰ ਦੱਸਦੇ ਤਾਂ ਸਹੀ। ਤੁਸੀਂ ਸਿੱਧਾ ਹੀ ਜਾ ਕੇ ਹਾਂ ਕਰ ਆਏ ਉਹਨਾਂ ਨੂੰ। ਨਾ ਤੁਹਾਨੂੰ ਵੀ ਪਤਾ ਆ ਵੀ ਪੈਸਾ ਕਿੰਨਾ ਔਖਾ ਬਣਦਾ ਵਾ। ਤੁਸੀਂ ਸਾਰਾ ਦਿਨ ਉੱਥੇ ਖੱਪਦੇ ਰਹਿੰਦੇ ਹੋ ਤੇ ਫੇਰ ਜਾ ਕੇ ਕਿਤੇ ਮਹੀਨੇ ਬਾਅਦ ਤਨਖਾਹ ਮਿਲਦੀ ਆ।
ਓਹੋ, ਜੇ ਮੈਂ ਖਪਦਾ ਰਹਿਣਾ ਬਾਹਰ ਤੇ ਉਹ ਵੀ ਤਾਂ ਵਿਚਾਰ ਘਰ ਘਰ ਖਪਦਾ ਰਹਿੰਦਾ ਨਾ, ਉਹ ਵੀ ਕੰਮ ਕਰਦਾ ਹੀ ਨਾ ਇਕੱਲਾ ਇੱਥੇ।
ਕੀ ਕੰਮ ਕਰਦੇ ਆ ਉਹ? ਸਵੇਰੇ ਦੋ ਘੰਟੇ ਲਾਉਣੇ ਆ, ਸ਼ਾਮਾਂ ਨੂੰ ਦੋ ਘੰਟੇ ਲਾਉਣੇ ਤੇ ਦੁੱਧ ਚੋ ਕੇ ਚਲੋ ਜੀ ਅੰਦਰ।
ਇਹ ਕਈ ਦੀਆਂ ਗੱਲਾਂ ਵਾ, ਜਿਹੜਾ ਆਪਣੇ ਹੱਥੀਂ ਕੰਮ ਕਰਦਾ ਪਤਾ ਉਹਨੂੰ ਹੁੰਦਾ ਬਸ, ਦੂਜੇ ਦੀਆਂ ਗੱਲਾਂ ਹੀ ਹੁੰਦੀਆਂ ਇਹਨੂੰ।
ਸਾਰਾ ਦਿਨ ਘਰ ਰਹਿੰਦੇ ਹੋ ਵਿਹਲੇ। ਤੇ ਫਿਰ ਉਹਨਾਂ ਨੂੰ ਨੌਕਰੀ ਤੇ ਭੇਜ ਦੋ ਤੇ ਤੁਸੀਂ ਘਰ ਆ ਜਾਓ, ਏਦਾਂ ਕਰ ਲਓ ਫਿਰ।
ਪੂਜਾ, ਤੇਰੇ ਨਾਲ ਤਾਂ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਨਾ, ਤੂੰ ਹਰ ਟਾਈਮ ਲੜਾਈ ਦੇ ਮੂਡ ਵਿੱਚ ਰਹਿੰਦੀ ਹੈ।
ਆਹੋ, ਮੇਰੇ ਨਾਲ ਕਿੱਥੋਂ ਲ- ਫਾਇਦਾ ਹੋਣਾ ਤੁਹਾਨੂੰ ਗੱਲ ਕਰਨ ਦਾ? ਉਹਨਾਂ ਨਾਲ ਕਰੋ ਹਾਂ ਤੁਸੀਂ ਜਿਹੜੇ ਤੁਹਾਡੀਆਂ ਮੰਨਦੇ ਆ ਤੇ ਸੁਣਦੇ ਆ, ਨਾਲੇ ਪਤਾ ਉਹਨਾਂ ਨੂੰ ਲਿਆ ਲਿਆ ਕੇ ਨੇ ਦੇਈ ਜਾਣੇ ਆ।
ਹਾਏ ਹਾਏ, ਪਿਆਸ ਬੜੀ ਲੱਗੀ ਏ, ਤੇਜ਼ ਹੀ ਲੱਗੀ ਏ। ਪੂਜਾ ਨੂੰ ਆਨੀ ਪਾਣੀ ਦੇ ਘੁੱਟ। ਹਾਏ ਹਾਏ, ਪੈਰ ਵੀ ਬੜੇ ਲਿਬੜੇ ਗੋਹੇ ਨਾਲ। ਪੂਜਾ ਨੇ, ਪੂਜਾ, ਪੂਜਾ, ਆ ਪਾਣੀ ਦਾ ਗਲਾਸ ਲਿਆਈ ਇੱਥੋਂ। ਇੱਕ ਤੇ ਆਵਾਜ਼ ਨਹੀਂ ਸੁਣਦੀ, ਪਤਾ ਨਹੀਂ ਕਿੱਥੇ ਆ ਫੜੀ। ਨੀ ਪੂਜਾ,
ਹਾਂਜੀ।
ਆ ਪਾਣੀ ਦਾ ਗਲਾਸ ਲਿਆਈ ਇੱਥੋਂ।
ਲਿਆਉਣੀ ਆ। ਇੱਕ ਤੇ ਇਹ ਨਹੀਂ ਮੈਨੂੰ ਖਲੋਣ ਦਿੰਦੀਆਂ ਦੋਵੇਂ ਜਾਣੀਆਂ ਹੀ, ਉੱਤੇ ਭਾਵੇਂ ਮਸਾਲਾ ਸੜ ਜੇ। ਇਹਨੂੰ ਹੁਣ ਪਹਿਲਾਂ ਆਪਾਂ ਪਾਣੀ ਦੇ ਕੇ ਆਵਾਂ। ਆ ਸਿਆਪਾ ਹੀ ਬੜਾ ਆ ਇੱਥੇ ਵੀ। ਆ ਲਓ ਦੀਦੀ ਜੀ, ਪਾਣੀ ਪੀ ਲਓ।
ਲਿਆ।
ਹੋ ਗਏ ਤੁਸੀਂ ਫ੍ਰੀ ਨਾ? ਹੋ ਗਿਆ ਤੁਹਾਡਾ ਕੰਮ ਸਾਰਾ?
ਨਹੀਂ, ਫ੍ਰੀ ਕਿੱਥੇ ਹੋ ਗਿਆ, ਗੋਹਾ ਸੁੱਟਣ ਵਾਲਾ ਰਹਿ ਗਿਆ ਵਾ, ਤੇ ਇੱਥੇ ਵੀ ਕੋਈ ਵੀ ਹੈ ਨਹੀਂ ਆ, ਤੇ ਚੱਲ ਚੁਕਾ ਹੀ ਦਿੰਦੀ ਨਾਲ ਮੇਰੇ ਦੋ ਬਾਲਟੇ।
ਹਾਂ। ਦੀਦੀ ਮੇਰੀ ਗੱਲ ਸੁਣੋ, ਮੈਂ ਰਸੋਈ ਦਾ ਕੰਮ ਕਰਾਂ ਕਿ ਜਾਂ ਮੈਂ ਤੁਹਾਡੇ ਨਾਲ ਹੁਣ ਬਾਲਟੇ ਚਕਾਵਾਂ ਇੱਥੇ ਆਣ ਕੇ? ਤੁਸੀਂ ਏਦਾਂ ਕਰੋ, ਇਹ ਕੰਮ ਮੁਕਾ ਕੇ ਨਾ ਛੇਤੀ ਤੇ ਉਧਰ ਆ ਕੇ ਰੋਟੀ ਬਣਾਓ ਆਣ ਕੇ, ਫੁਲਕੇ ਲਾ ਲਓ ਚਾਰ ਕੁ, ਆਟਾ ਮੈਂ ਗੁੰਨਤਾ ਆ, ਉਤੋਂ ਕਰਨ ਵੀ ਆਉਣ ਵਾਲਾ ਆ, ਸਬਜ਼ੀ ਨੂੰ ਵੀ ਮੈਂ ਤੜਕਾ ਲਾਤਾ ਆ, ਤੇ ਤੁਸੀਂ ਆ ਜਿਓ ਹੁਣ ਉਧਰ।
ਮੈਂ ਆਨੀ ਆ ਤੇ ਕੀ ਕਰਦੀ ਆ ਨਾ, ਇੱਕ ਬੰਨੇ ਮੈਨੂੰ ਇੱਧਰ ਲਾਇਆ ਫਾਹੇ ਚੌਣਾ ਡੰਗਰਾਂ ਦਾ ਰੱਖਿਆ ਈ ਓ, ਤੇ ਇੱਕ ਬੰਨੇ ਹੁਣ ਆਂਦੀ ਰੋਟੀਆਂ ਪਕਾ ਆਣ ਕੇ। ਚੱਲ ਮਨਾ, ਮੇਰੇ ਤੇ ਨਿਆਣੇ ਨੇ ਸਕੂਲੋਂ ਆਉਣਾ, ਮੈਨੂੰ ਤੇ ਪਕਾਉਣੀ ਪੈਣੀ ਆ, ਮੈਂ ਕਿਹਨੂੰ ਸਾਨ ਕਰਨਾ। ਬੈਠੇ ਮੰਮੀ, ਬਾਹਰ ਨਿਕਲ ਕੇ ਬਹਿ ਗਏ ਤੁਸੀਂ?
ਬਹਿ ਗਈ ਮੈਂ, ਧੁੱਪ ਆਈ ਆ ਤੇ ਤੂੰ ਨਾ ਹੱਥ ਧੋ ਕੇ ਤੇ ਰੋਟੀਆਂ ਲਾ ਚਾਰ, ਮੁੰਡਾ ਆ ਗਿਆ ਸਕੂਲੋਂ, ਉਹਨੇ ਨੀ ਲਾਉਣੀਆਂ, ਉਹ ਤੇ ਫੋਨ ਲੈ ਕੇ ਬਹਿ ਗਈ ਆ।
ਪੂਜਾ ਨੇ ਲਾਈ ਨਹੀਂ ਆ?
ਲਾਈ ਲਾਈ, ਜਾ ਤੂੰ ਲਾ ਲਾ, ਮੁੰਡੇ ਨੇ ਫੇਰ ਰੌਲਾ ਪਾਉਣਾ ਈ ਓ।
ਚੱਲ ਕੋਈ ਗੱਲ ਨੀ ਮੰਮੀ, ਮੈਂ ਲਾ ਦਿੰਨੀ ਆ, ਪਰ ਮੰਮੀ ਵੇਖ ਲਾ, ਇਹ ਇਦਾਂ ਕਰਦੀ ਓ, ਮੈਂ ਸਾਰਾ ਹੀ ਉਧਰੋਂ ਕਿੰਨਾ ਉਹ ਗੱਲ ਗੋਹਾ ਕੂੜਾ ਕਰਕੇ
ਮੈਂ ਕੀ ਕਰਾਂ, ਮੇਰੇ ਤੇ ਸਿਰ ਪੀੜ ਹੋਣ ਡਿਆ ਪਈ ਕਹਿ ਕਹਿ ਕੇ ਉਹਨੂੰ। ਜਾ ਤੂੰ ਲਾ ਲਾ, ਜਾਂ ਮੁੰਡੇ ਨੇ ਖਾਣੀ ਰੋਟੀ, ਲਾ ਲਾ।
ਲਾਉਣੀ ਆ।
ਰੋਟੀਆਂ ਲਾਉਣੀ ਆ?
ਹਾਂ, ਰੋਟੀ ਲੱਗੀ ਲਾਉਣ, ਕਰਨ ਆ ਗਿਆ ਸੀ ਸਕੂਲੋਂ ਤੇ ਮੈਂ ਸਾਨੂੰ ਲਾ ਕੇ ਦਿੰਨੀ ਆ।
ਅੱਛਾ, ਠੀਕ ਆ। ਤੂੰ ਚਾਹ ਬਣਾ ਦੀ ਘੁੱਟ, ਮੈਂ ਚਾਹ ਪੀਂਦਾ ਸਗੋਂ।
ਚਾਹ ਬਣਾ ਦਿੰਨੀ ਆ, ਕੋਈ ਨੀ, ਦੁੱਧ ਵੀ ਥੋੜਾ ਹੀ ਹੋਣਾ ਵਾ।
ਹੂੰ। ਮੈਂ ਕਿਹਾ ਚੱਲ ਕੋਈ ਨੀ, ਤੇ ਮੈਂ ਮੈਂ ਮਾਈ ਦੀ ਸਲਾਹ ਬਣ ਗਈ ਫਿਰ।
ਅੱਛਾ।
ਤੇ ਮੈਂ ਤਾਂ ਆਖਿਆ ਵੀ ਚਾਲੀ ਪੰਜਾਹ ਹਜ਼ਾਰ ਲੈ ਲੈਣੀ ਆ।
ਹਾਂ।
ਮੰਮੀ ਨੂੰ ਆਖਣ ਡਿਆ ਸੀ, ਤੇ ਫਿਰ ਕਹਿੰਦਾ ਨਹੀਂ ਭਾਜੀ, ਮਾੜੀ ਮੱਝ ਨੀ ਲੈਣੀ, ਸੱਤਰ ਅੱਸੀ ਹਜ਼ਾਰ ਥੱਲੇ ਨਹੀਂ ਮੱਝ ਲੈਣੀ ਆਂਦਾ।
ਅੱਛਾ। ਹਾਂ। ਅੱਛਾ।
ਆਂਦਾ ਜੇ ਪੰਜਾਹ ਲਈ ਦੁੱਧ ਥੋੜਾ ਦੇਣਾ ਉਹਨੇ, ਤੇ ਜੇ ਵੱਡੀ ਮੱਝ ਲਵਾਂਗੇ ਦੁੱਧ ਦਊ ਦਸ ਬਾਰਾਂ ਲੀਟਰ, ਤੇ ਦੋ ਚਾਰ ਲੀਟਰ ਘਰ ਵਰਤਾਂਗੇ ਤੇ ਪੰਜ ਛੇ ਕਿਲੋ ਆਂਦਾ ਡੇਅਰੀ 'ਚ ਪਾਵਾਂਗੇ।
ਤੇ ਇੰਨੇ ਪੈਸੇ ਕਿੱਥੋਂ ਆਉਣਗੇ?
ਪੈਸੇ ਮੈਂ ਤਾਂ ਆਖਿਆ, ਮੈਂ ਕਿਹਾ ਮੇਰੇ ਕੋਲ ਪੰਜਾਹ ਹਜ਼ਾਰ ਹੀ ਆ, ਵੀ ਚਾਲੀ ਗਿਆ ਕੋਲ ਤੇ ਤੇ ਦਸ ਦੁੱਧ ਹੀ ਇਹਦਾ ਦਵੇ ਕਿ ਨਾ ਦਵੇ।
ਹਾਂ।
ਤੇ ਮੁੜ ਕਹਿੰਦਾ ਜਿੰਨੇ ਬਾਕੀ ਥੁੜਨਗੇ ਨਾ, ਪੰਜਾਹ ਪਵੇ ਚਾਲੀ ਪਵੇ, ਤੇ ਮੈਂ ਆਪੇ ਪਾ ਦੂੰਗਾ ਤਨਖਾਹ ਆਪਣੀ, ਮੇਰੇ ਨਾਲ ਹੀ ਹੁੰਦਾ ਮੈਨੂੰ।
ਹਾਂ। ਚੱਲ ਵਿਪਨ ਭਾਜੀ ਤੇ ਚੰਗੇ ਆ, ਪਾ ਹੀ ਦੇਣਗੇ, ਪਰ ਮੈਨੂੰ ਉਮੀਦ ਨਹੀਂ ਆ ਵੀ ਉਹ ਪੂਜਾ ਪਾਉਣ ਦਵੇ ਵਿੱਚ ਪੈਸੇ।
ਹੂੰ।
ਤੇ ਦੂਜੀ ਗੱਲ ਇਹ ਵੀ ਤੁਸੀਂ ਡੰਗਰ ਲਿਆ ਲਿਆ ਕੇ ਤੇ ਬੰਨੀ ਚਲੇ ਜਾਂਦੇ ਹੀ ਹੋ, ਤੇ ਮੇਰੇ ਕੋਲ ਇੰਨਾ ਗੋਹੇ ਦਾ ਕੰਮ ਹੁੰਦਾ ਵਾ। ਹੁਣ ਮੈਂ ਕਦੋਂ ਉਧਰੋਂ ਗੋਹੇ ਦਾ ਕੰਮ ਕਰਕੇ ਆਈ ਆ ਤੇ ਫੇਰ ਆਣ ਕੇ ਨਿਆਣੇ ਲਈ ਦੋ ਰੋਟੀਆਂ ਲਾਉਣ ਲੱਗੀ ਆ। ਮੇਰੇ ਕੋਲ ਤਾਂ ਇੰਨੀ ਖੇਚਲ ਨਹੀਂ ਹੁੰਦੀ ਹੁਣ।
ਉਹ ਤਾਂ ਮੈਂ ਤੇਰੀ ਗੱਲ ਮੰਨਦਾ ਵਾਂ, ਜੇ ਦੁੱਧ ਚਾਰ ਲੀਟਰ ਜਾਊਗਾ ਡੇਅਰੀ 'ਚ ਤੇ ਚਾਰ ਪੈਸੇ ਆਉਣਗੇ ਤੇ ਹੱਥ ਸੌਖਾ ਹੋ ਜੂ ਮਾੜਾ ਮੋਟਾ।
ਮਰਜ਼ੀ ਤੇ ਤੁਸੀਂ ਆਪਣੀ ਕਰਨੀ ਆ, ਤੇ ਮੈਨੂੰ ਤੇ ਉਦਾਂ ਹੀ ਉਹ ਗੱਲ ਗੋਹੇ ਕੂੜੇ 'ਚ ਹੀ ਰੋਲ ਕੇ ਰੱਖਿਆ ਤੁਸੀਂ, ਨਾ ਕੋਈ ਵੀ ਨਹੀਂ ਕੰਮ ਨੂੰ ਹੱਥ ਲਾਉਂਦਾ। ਤੇ ਕਦੀ ਤੇ ਮੈਨੂੰ ਇਹ ਨਹੀਂ ਕਿਸੇ ਨੇ ਆਖਿਆ ਵੀ ਬਾਲਟਾ ਹੀ ਗੋਹੇ ਦਾ ਚਕਾ ਦਈਏ। ਮਰਜ਼ੀ ਤੇ ਤੁਸੀਂ ਆਪਣੀ ਕਰਨੀ ਆ। ਚੱਲ ਪਰਾਂ ਹੋ, ਮੈਂ ਮੁੰਡੇ ਨੂੰ ਤੇ ਦੋ ਰੋਟੀਆਂ ਲਾ ਕੇ ਦਵਾਂ।
ਚੱਲ ਲਾ ਦੇ, ਲਾ ਦੇ।